ਮਿੰਟੂ ਜੀ, ਜਿਹੜੀਆਂ ਗੱਲਾਂ ਬਾਤਾਂ ਹੁਣ ਕਰਨੀਆਂ ਨੇ ਆਪਾਂ, ਉਹ ਥੋੜ੍ਹੀ ਜਿਹੀ ਗਰਮੈਸ਼ ਪੈਦਾ ਕਰਨ ਵਾਲੀਆਂ ਨੇ। ਜੀ ਰਾਮ ਜੀ ਬਿੱਲ ਨੂੰ ਲੈ ਕੇ ਕਾਫੀ ਸਾਰੀ ਗਰਮਾ ਗਰਮ ਜਿਹੜੀ ਕਹਿ ਲਓ ਕਿ ਪ੍ਰਚਾਰ ਵੀ ਹੋ ਰਿਹਾ, ਬਹਿਸ ਵੀ ਹੋ ਰਹੀ ਹੈ, ਵਿਰੋਧ ਵੀ ਹੋ ਰਿਹਾ। ਉੱਧਰੋਂ ਭਾਜਪਾ ਆਪਣੇ ਹਿਸਾਬ ਨਾਲ ਜ਼ੋਰ ਲਾ ਰਹੀ ਹੈ, ਉੱਧਰੋਂ ਕਾਂਗਰਸ ਜਿਹੜੀ ਹੈ ਉਹ ਕਹਿ ਰਹੀ ਹੈ ਕਿ ਅਸੀਂ ਜੀ ਵਿਰੋਧ ਕਰਾਂਗੇ। ਪਰ ਵਿੱਚ ਜੇ ਨਾ ਇੱਕ ਗੱਲ ਅਸੀਂ ਸੁਣੀ ਛੋਟੀ ਜਿਹੀ, ਉਹਦੇ ਵਿੱਚ ਕੋਈ ਜਨਾਬ ਕਹਿ ਰਹੇ ਨੇ ਕਿ ਕੋਈ ਜਨਾਬ ਮੂੰਹ ਬੰਨ੍ਹ ਕੇ ਸੀ ਐਮ ਸਾਹਿਬ ਨੂੰ ਮਿਲਣ ਜਾਂਦੇ ਨੇ। ਹੁਣ ਸਾਨੂੰ ਇਹ ਗੱਲ ਪਤਾ ਨਹੀਂ ਲੱਗੀ ਕਿ ਭਾਈ ਇਹਨਾਂ ਗੱਲਾਂ ਦੇ ਵਿੱਚ ਵਿੱਚ ਇਹ ਸੀ ਐਮ ਸਾਹਿਬ ਨੂੰ ਕੌਣ ਮਿਲਣ ਚਲਾ ਜਾਂਦਾ ਅਤੇ ਕਾਹਤੋਂ ਮਿਲਣ ਚਲਾ ਜਾਂਦਾ?
ਅ ਦੇਖੋ, ਗੱਲ ਇਹ ਆ ਕਿ ਬਈ ਜਦੋਂ ਆਪਾਂ ਇਹ ਚੀਜ਼ ਦੇਖਦੇ ਆ ਨਾ ਸਿਆਸਤ ਦੀ, ਤੇ ਮੈਂ ਇੱਕ ਗੱਲ ਅੱਗੇ ਵੀ ਕਹਿਣਾ ਹੁੰਦਾ ਕਿ ਪੰਜਾਬ ਦੀ ਰਾਜਨੀਤੀ ਦਾ ਜਿਹੜਾ ਕੈਲੰਡਰ ਹੈ ਨਾ ਸਾਲ ਦਾ, ਉਹਦੀ ਜਿਹੜੀ ਫਸਟ ਜਨਵਰੀ ਹੁੰਦੀ ਆ, ਉਹਦਾ ਜਿਹੜਾ ਪਹਿਲਾ ਦਿਨ ਹੁੰਦਾ ਹੈ, ਉਹ ਹੁੰਦਾ ਹੈ ਮਾਘੀ ਦਾ ਮੇਲਾ।
ਹੂੰ ਜੀ। ਹੂੰ
ਠੀਕ ਹੈ ਜੀ, ਇੱਥੋਂ ਸ਼ੁਰੂ ਹੁੰਦੀ ਹੈ ਸਾਰੇ ਸਾਲ ਦੀ ਸਿਆਸਤ ਦੀ ਸਿਲਸਿਲੇਵਾਰ ਕਹਾਣੀ।
ਜੀ ਬਿਲਕੁਲ, ਖਾਸ ਕਰਕੇ ਇੱਧਰ ਵਾਲੇ ਪਾਸੇ ਜੇ ਦੇਖੀਏ ਤਾਂ ਜ਼ਿਆਦਾ ਹੀ।
ਠੀਕ ਹੈ ਜੀ। ਨਹੀਂ, ਇਹ ਤਾਂ ਹੁਣ ਜੇ ਤੁਸੀਂ ਦੇਖੋਗੇ ਪਿਛਲੇ ਕੁਝ ਸਮੇਂ ਦੇ ਦੌਰਾਨ ਸ਼ਾਇਦ ਹੁਕਮ ਹੋ ਗਿਆ ਸੀਗਾ ਕਿ ਜੋੜ ਮੇਲਿਆਂ ਤੇ ਕਾਨਫਰੰਸਾਂ ਨਹੀਂ ਕਰਨੀਆਂ।
ਹੂੰ
ਅਦਰਵਾਈਜ਼ ਇੱਥੇ ਤਕਰੀਬਨ ਕਾਨਫਰੰਸਾਂ ਹੁੰਦੀਆਂ ਸਨ। ਮੈਨੂੰ ਉਹ ਵੇਲਾ ਯਾਦ ਹੈ ਕਿ ਜਦ ਬਾਦਲ ਸਰਕਾਰ ਆਈ ਆ ਕੈਪਟਨ ਸਾਹਿਬ ਤੋਂ ਬਾਅਦ, ਤਾਂ ਕਿਉਂਕਿ ਉਦੋਂ ਵਿਹਲੇ ਹੀ ਹੁੰਦੇ ਸੀ ਤੇ ਮੈਨੂੰ ਸਾਡੇ ਇੱਕ ਚਾਚਾ ਜੀ ਜਿਨ੍ਹਾਂ ਨੂੰ ਅਸੀਂ ਬਹੁਤ ਪਿਆਰ ਕਰਦੇ ਸੀਗੇ, ਤਾਂ ਉਹ ਲੈ ਕੇ ਕਹਿੰਦੇ ਚੱਲ ਆ ਕਾਨਫਰੰਸ ਵਿਖਾ ਕੇ ਲਿਆਵਾਂ।
ਹੂੰ
ਤਾਂ ਬੜਾ ਸ਼ੌਂਕ ਹੁੰਦਾ ਸੀ ਲੋਕਾਂ ਨੂੰ, ਹੁਣ ਵਰਗੀ ਰਾਜਨੀਤੀ ਚਲੋ ਥੋੜ੍ਹੀ ਉਹ ਨਹੀਂ ਸੀ।
ਜੀ। ਹੂੰ
ਤਾਂ ਉਸ ਵੇਲੇ ਮੈਨੂੰ ਯਾਦ ਹੈ ਕਿ ਲੋਕ ਭਲਾਈ ਪਾਰਟੀ ਨੇ ਵੀ ਆਪਣੀ ਕਾਨਫਰੰਸ ਕੀਤੀ ਸੀ।
ਹੂੰ
ਤੇ ਚਾਚਾ ਕਹਿੰਦਾ ਵੀ ਉਧਰ ਚਲੀਏ ਯਾਰ, ਇਹਨਾਂ ਨੂੰ ਤਾਂ ਸੁਣਦੇ ਸੁਣਦੇ ਏਡੇ ਹੋਏ ਆ, ਮਤਲਬ ਕਿ ਇਹਨਾਂ ਨੂੰ ਸੁਣੀਏ, ਨਵੇਂ ਆ, ਨਵਿਆਂ ਦਾ ਇੰਨਾ ਮਤਲਬ ਕਿ ਉਹ ਹੁੰਦਾ ਹੈ ਨਾ ਜਗਿਆਸਾ।
ਹੂੰ ਨਵਾਂ।
ਤੇ ਫਿਰ ਉਹ ਮੈਂ ਮਤਲਬ ਕਿ ਚਲੋ ਹੁਣ ਐਗਜ਼ੈਕਟ ਮੈਂ ਬੋਲ ਨਹੀਂ ਸਕਦਾ, ਇੱਕ ਪੰਕਤੀ ਵੀ ਬੋਲੀ ਸੀ ਕਿ ਬਾਦਲ ਸਾਹਿਬ ਦਾ ਕਾਫਲਾ ਗੁਜ਼ਰ ਰਿਹਾ ਸੀ ਤੇ ਰਾਮੂਵਾਲੀਆ ਜੀ ਬੋਲ ਰਹੇ ਸਨ ਇਤਫਾਕਨ ਸਟੇਜ ਤੋਂ, ਤੇ ਉਹਨਾਂ ਨੇ ਇੱਕ ਪੰਕਤੀ ਬੋਲੀ ਸੀ, ਉੱਠ ਉੱਠ ਗਈ ਸਭਾ ਮਲੇਸ਼ ਕੀ, ਕੁਛ ਐਸਾ ਕਹਿ ਕੇ ਉਹਨਾਂ ਵੱਲ ਇਸ਼ਾਰਾ ਕਰਕੇ, ਤਾਂ ਉਹ ਸਾਰਾ ਪੰਡਾਲ ਮਤਲਬ ਕਿ ਗਜ਼ਬ ਦਾ ਹੈਰਾਨ ਰਹਿ ਗਿਆ, ਕਿਉਂਕਿ ਉਹ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਨੇ ਨਾ ਬਹੁਤ ਬੋਲਦੇ ਸੀਗੇ।
ਹੂੰ ਜੀ। ਹੂੰ
ਤਾਂ ਯਾਨੀ ਕਾਨਫਰੰਸ ਇੱਥੇ ਹੁੰਦੀਆਂ ਸੀਗੀਆਂ। ਤੇ ਉਸ ਤੋਂ ਬਾਅਦ ਹੁਣ ਜੇ ਆਪਾਂ ਵੇਖੀਏ ਫਿਰ ਬਾਦਲਾਂ ਦਾ ਡਾਊਨਫਾਲ ਆ ਗਿਆ, ਇਹਨਾਂ ਦਾ ਆਪਦਾ ਮੰਦਾ ਹਾਲ ਹੋਇਆ।
ਹੂੰ
ਨਹੀਂ ਤਾਂ ਇਹਨਾਂ ਦੀ ਤੇ ਕਹਿ ਲਓ ਕਿ ਖੁਸ਼ੀ ਸਾਂਭੀ ਨਹੀਂ ਸੀ ਜਾਂਦੀ। ਮੈਂ ਇੱਕ ਵਾਰੀ ਲੰਬੀ ਸੀਗਾ ਉਦੋਂ ਅਖਬਾਰ ਕਰਦਾ ਹੁੰਦਾ ਸੀਗਾ ਤੇ ਮਾਘੀ ਮੇਲੇ ਤੇ ਪਹੁੰਚਣਾ ਸੀਗਾ ਸੁਖਬੀਰ ਸਿੰਘ ਬਾਦਲ ਨੇ। ਮੈਂ ਅੱਗੇ ਕਹਿੰਦਾ ਹੁੰਦਾ, ਅੱਗੇ ਵੀ ਸ਼ਾਇਦ ਤੁਹਾਨੂੰ ਗੱਲ ਸੁਣਾਈ ਹੈ ਕਿ ਵਕਤ ਹੁੰਦਾ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੀਆਂ ਗੱਡੀਆਂ ਜਿਹੜੀਆਂ ਉਹ ਥੋੜਾ ਕਿਉਂਕਿ ਲੇਟ, ਇਹ ਬਾਦਲ ਸਾਹਿਬ ਕਦੇ ਲੇਟ ਨਹੀਂ ਸੀ ਹੋਏ ਤੇ ਇਹ ਕਦੇ ਵੇਲੇ ਨਾਲ ਨਹੀਂ ਪਹੁੰਚੇ।
ਹੂੰ ਹੂੰ
ਇਹਨਾਂ ਦੀ ਇਹਨਾਂ ਦੀ ਸਿਫਤ ਆ ਆਪਣੇ ਪਿਤਾ ਜੀ ਦੇ ਬਿਲਕੁਲ ਉਲਟ। ਤੇ ਮੈਂ ਉਦੋਂ ਵੇਖਿਆ ਵੀ ਉਧਰੋਂ ਗੱਡੀਆਂ ਬਾਦਲ ਹੀ ਸੀ ਹਾਲੇ, ਤੇ ਉਧਰੋਂ ਹਿਸਾਬ ਲਾ ਲਓ ਕਿ ਇਹਨਾਂ ਦੇ ਕਾਫਲੇ ਦੀ ਗੱਡੀਆਂ ਲੰਬੀ ਆ ਗਈਆਂ।
ਹੂੰ
ਤਾਂ ਫਿਰ ਅੱਗੇ ਜੁੜਦਾ ਜੁੜਦਾ ਮੈਨੂੰ ਲੱਗਦਾ ਮੁਕਤਸਰ ਤੱਕ ਹੀ ਕਾਫਲਾ ਗਿਆ ਹੋਊਗਾ ਬਈ ਆ ਆ ਦੌਰ ਸੀ।
ਜੀ ਹੂੰ ਆਪਣੇ ਏਰੀਏ 'ਚ ਬਹੁਤ ਹੁੰਦਾ ਸੀ, ਇਹ ਸਮਾਂ ਸੀ।
ਹਾਂਜੀ, ਤਾਂ ਹੁਣ ਹੋਇਆ ਕੀ ਆ ਕਿ ਇਸ ਸਮੇਂ ਦੇ ਵਿੱਚ ਜੇ ਆਪਾਂ ਵੇਖੀਏ ਕਿ ਜੋ ਬਦਲਾਅ ਹੈ, ਇੱਕ ਤੇ ਇਸ ਕਰਕੇ ਇੱਥੇ ਜ਼ਿਆਦਾ ਮਤਲਬ ਕਿ ਸਿਆਸੀ ਅਖਾੜਾ, ਇੱਕ ਤੇ ਧਾਰਮਿਕ ਕਾਰਨ ਹੋ ਗਏ, ਇੱਕ ਬਾਦਲਾਂ ਦਾ ਗੜ੍ਹ ਹੋਣ ਕਰਕੇ, ਫਿਰ ਇਹਨਾਂ ਦਾ ਡਾਊਨਫਾਲ ਆਉਣ ਕਰਕੇ ਵੀ ਪਿਛਲੇ ਕੁਝ ਸਮੇਂ ਤੋਂ ਕੰਮ ਬੰਦ ਹੀ ਸੀਗਾ।
ਜੀ। ਹੂੰ
ਐਤਕੀ ਜੋ ਦੇਖਣ ਜਾ ਰਹੇ ਹਾਂ ਆਪਾਂ ਉਹ ਬਈ ਨਵਾਂ ਕੰਮ ਆ ਮਾਘੀ ਦੇ ਮੌਕੇ ਤੇ ਜੇ ਦੇਖੀਏ ਤਾਂ ਇਹਦੇ 'ਚ ਕੀ ਆ ਕਿ ਭਾਜਪਾ ਨੇ ਵੀ ਕਹਿ ਦਿੱਤਾ ਕਿ ਅਸੀਂ ਭਈ ਅਸੀਂ ਕਾਨਫਰੰਸ ਕਰਾਂਗੇ, ਭਾਜਪਾ ਪਹਿਲੀ ਵਾਰ ਕਰਨ ਜਾ ਰਹੀ ਹੈ।
ਹੂੰ ਹੂੰ ਕਿਆ ਬਾਤ।
ਔਰ ਆਮ ਆਦਮੀ ਪਾਰਟੀ ਨੇ ਅੱਜ ਹੀ ਮੇਰੇ ਕੋਲ ਕੋਈ ਮੁਕਤਸਰ ਤੋਂ ਆਏ ਸਨ ਕੋਈ ਕਰਮਚਾਰੀ ਕਹਿ ਲਓ, ਤਾਂ ਉੱਥੇ ਬੈਠੇ ਸਾਂ ਇਤਫਾਕਨ, ਤਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਇੱਧਰ ਕੋਟਕਪੂਰਾ ਰੋਡ ਵਾਲੀ ਸਾਈਡ ਸ਼ਾਇਦ ਤੀਹ ਤੋਂ ਪੰਜਾਹ ਕਿੱਲੇ ਆਮ ਆਦਮੀ ਪਾਰਟੀ ਦੇਖ ਰਹੀ ਹੈ ਸਾਈਟ, ਤੀਹ ਤੋਂ ਪੰਜਾਹ ਕਿੱਲੇ।
ਤੀਹ ਤੋਂ ਪੰਜਾਹ ਕਿੱਲੇ, ਕਿਆ ਬਾਤ ਹੈ, ਮਤਲਬ ਕਾਫੀ ਵੱਡਾ ਕੁਝ ਹੋਣ ਵਾਲਾ ਹੈ।
ਮੈਨੂੰ ਸਰਕਾਰ ਦੇ ਹੀ ਕੋਈ ਹਾਂਜੀ ਕਰਮਚਾਰੀ ਸਨ, ਤਾਂ ਉਹਨਾਂ ਨੇ ਦੱਸਿਆ ਕਿ ਵੀ ਭਾਜੀ ਆਮ ਆਦਮੀ ਪਾਰਟੀ ਵੀ ਇੱਕ ਜ਼ੋਰਦਾਰ ਇਕੱਠ ਦੇ ਮਾਮਲੇ 'ਚ ਟੱਕਰ ਦੇਣਾ ਚਾਹੁੰਦੀ ਹੈ ਕਿ ਬਈ ਅਸੀਂ ਵੀ, ਕਿਉਂਕਿ ਹੁਣ ਦੇਖੋ ਲੋਕਲ ਕੈਡਰ ਦੇ ਆਧਾਰ ਤੇ ਤਾਂ ਤੁਸੀਂ ਇੱਥੇ ਲਿਆ ਸਕਦੇ ਹੋ ਨਾ, ਇੱਥੇ ਲਿਆ ਸਕਦੇ ਹੋ, ਤੇ ਮਤਲਬ ਕਿ ਉਹ ਪੂਰੇ ਪੰਜਾਬ 'ਚੋਂ ਲਿਆ ਕੇ ਬਰਾਬਰ ਦੇਣਗੇ ਟੱਕਰ।
ਹੂੰ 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 ਜੀ
ਤਾਂ ਇਹ ਤਾਂ ਇਹ ਹੈ ਕਿ ਆ ਜਿਹੜਾ ਹੁਣ ਆਪਾਂ ਕਹਿ ਲਈਏ ਕਿ ਪੰਜਾਬ ਦੀ ਸਿਆਸਤ ਦੇ ਕੈਲੰਡਰ ਦੇ ਮੁਤਾਬਕ ਕੰਮ ਸ਼ੁਰੂ ਹੋ ਗਿਆ, ਬਸ ਮਾਘੀ ਦਾ ਸਿਆਸੀ ਅਖਾੜਾ ਜਿਹੜਾ ਉਹ ਮੱਗ ਗਿਆ।
ਜੀ ਬਿਲਕੁਲ। ਹੂੰ
ਤੇ ਇਦਾਂ ਹੀ ਮੈਂ ਹੁਣ ਉਸ ਚੀਜ਼ ਨੂੰ ਲੰਮਾ ਚੌੜਾ ਇੱਧਰ ਨੂੰ ਲੈ ਗਿਆ ਭੂਮਿਕਾ ਦੇ ਰੂਪ 'ਚ ਇੱਕ ਨਵੀਂ ਮੈਂ ਖਬਰ ਕਰ ਗਿਆ ਕਿ ਤੁਸੀਂ ਵੇਖੋ ਕਿ ਮਾਘੀ ਦੇ ਮੇਲੇ ਦੀਆਂ ਜਿਹੜੀਆਂ ਕਾਨਫਰੰਸ ਉਹਨਾਂ ਵਾਸਤੇ ਤਿਆਰੀ ਜ਼ੋਰਦਾਰ ਹੈ।
ਜੀ
ਇਹਨੂੰ ਹੁਣ ਦੂਜੇ ਪਾਸੇ ਜੋੜ ਲਓ ਕਿ ਸਿਆਸੀ ਗਤੀਵਿਧੀਆਂ ਦਾ ਮਜ਼ਮਾ ਵੀ ਸ਼ੁਰੂ ਹੋ ਗਿਆ ਸਾਹਿਬ।
ਜ਼ੋਰਦਾਰ, ਬਿਲਕੁਲ। ਹੂੰ ਹੂੰ
ਤੁਸੀਂ ਇਹ ਵੇਖੋ ਕਿ ਅੱਜ ਹੁਣ ਖਬਰ ਆ ਰਹੀ ਆ ਕਿ ਉਹ ਸੰਧੂ ਸਾਹਿਬ ਇਹਨਾਂ ਦੇ ਹਲਕਾ ਇੰਚਾਰਜ ਸਨ, ਉਹ ਪਾਰਟੀ ਬਦਲ ਕੇ ਅਕਾਲੀ ਦਲ 'ਚ ਚਲੇ ਗਏ।
ਜੀ। ਹੂੰ
ਨਾਭੇ ਵਾਲੇ ਸੋਨੂ ਰਜਨੀਸ਼ ਇਹਨਾਂ ਦੇ ਖਾਸਮ ਖਾਸ, ਉਹ ਪਾਰਟੀ ਬਦਲ ਕੇ ਭਾਜਪਾ 'ਚ ਚਲੇ ਗਏ।
ਜੀ।
ਇੰਟਰਸਟਿੰਗ। ਕਾਕਾ ਬਰਾੜ ਜਿਹੜੇ ਮੁਕਤਸਰ ਵਾਲੇ ਆ, ਇਹਨਾਂ ਦੇ ਇੱਕ ਖਾਸਮ ਖਾਸ ਸੱਜਣ ਵਾਰਸ ਪੰਜਾਬ ਦੇ 'ਚ ਚਲੇ ਗਏ ਨੇ।
ਕਿਆ ਬਾਤ, ਤਿੰਨੇ ਪਾਸੇ।
ਤੁਸੀਂ ਇਹ ਵੇਖੋ ਨਾ ਕਿ ਉਠਕ ਬੈਠਕ ਸ਼ੁਰੂ ਹੋ ਗਈ।
ਹੂੰ ਜੀ
ਔਰ ਜਿਵੇਂ ਹੀ ਆਪਾਂ ਸਾਲ ਦੇ ਪਹਿਲੇ ਫੇਜ਼ ਦੇ ਵਿੱਚ ਹਾਲੇ ਤੁਰ ਰਹੇ ਹਾਂ ਤੇ ਜਾਖੜ ਸਾਹਿਬ ਆ ਗਏ ਆਪਦੇ ਏਰੀਏ 'ਚ, ਜਿੱਥੇ ਉਹਨਾਂ ਨੇ ਬਿਆਨ ਦਿੱਤਾ
ਹੂੰ ਬਿਲਕੁਲ। ਤੇ ਇੱਕ ਮਿੱਤਰ ਕਹਿ ਰਹੇ ਨੇ ਕਿ ਸਕੂਲਾਂ ਦੇ ਵਿੱਚ ਛੁੱਟੀਆਂ ਵੱਧ ਗਈਆਂ ਨੇ।
ਆ ਛੁੱਟੀਆਂ ਵੱਧ ਗਈਆਂ ਨੇ।
ਹਾਂਜੀ, ਛੁੱਟੀਆਂ ਵੀ ਵੱਧ ਗਈਆਂ ਨੇ, ਇਹ ਵੀ।
ਹਾਂਜੀ ਹਾਂਜੀ ਛੁੱਟੀਆਂ ਵੱਧ ਗਈਆਂ ਨੇ ਤੇ ਮਤਲਬ ਬੱਚਿਆਂ ਨੂੰ ਬੜਾ ਆਨੰਦ ਆ ਰਿਹਾ ਤੇ ਬਈ।
ਹੂੰ ਨਿੱਘੀਆਂ ਰਜਾਈਆਂ, ਨਿੱਘੇ ਖਾਣੇ ਹੈ।
ਹਾਂ, ਉਹ ਮੈਂ ਉਦਣ ਵੀ ਕਿਹਾ ਸੀ ਵੀ ਜਿਹੜੇ ਤੇ ਇੱਕ ਇੱਕ ਦਿਨ ਮੈਂ ਅੱਜ ਆਪਦੇ ਭਰਾ ਨੂੰ ਹੱਸਦਾ ਪਿਆ ਸੀ, ਮੈਂ ਕਿਹਾ ਬਈ ਤੂੰ ਤੂੰ ਤਾਂ ਹੁਣ ਲੈ ਆਇਆ ਜਵਾਕਾਂ ਨੂੰ ਇੱਕ ਦਿਨ ਪਹਿਲਾਂ, ਹੁਣ ਵਾਪਸ ਨਹੀਂ ਜਾਣਗੇ।
ਹੂੰ। ਹੂੰ।
ਸਾਡੇ ਵਾਲਿਆਂ ਦਾ ਸੂਤ ਆ ਗਿਆ, ਵਿੱਚ ਵਿਚਾਲੇ ਜੇ ਗਏ, ਹੁਣ ਉਹਨਾਂ ਦੀਆਂ ਮਰਜ਼ੀਆਂ ਚੱਲਣਗੀਆਂ। ਚਲੋ ਬਾਈ ਦੇਖੋ, ਇਹੋ ਜਿਹੀ ਠੰਡ ਦੇ ਵਿੱਚ ਨਿਕੜਿਆਂ ਵਾਸਤੇ ਤੇ ਬਹੁਤ ਔਖਾ ਹੈ।
ਹੂੰ।
ਹਾਂ, ਇਹ ਸੋਚਣ ਦਾ ਵਿਸ਼ਾ ਹੈ ਕਿ ਜੇ ਆਪਾਂ ਮਿਡਲ ਜਾਂ ਹਾਈ ਸਕੂਲ ਲਾ ਸਕਦੇ ਹਾਂ, ਵੈਸੇ ਤੇ ਉਹ ਵੀ ਚਲੋ ਠੰਡ ਦੇ ਮੌਸਮ ਦੇ ਵਿੱਚ ਟੀਚਰਾਂ ਤੇ ਵਿਦਿਆਰਥੀਆਂ ਨੂੰ ਬਹੁਤ ਔਖਾ ਹੁੰਦਾ ਹੈ, ਪਰ ਨਿਕੜਿਆਂ ਵਾਸਤੇ ਤੇ ਮੇਰੇ ਖਿਆਲ ਦੇ ਨਾਲ ਕਤਈ ਵੀ ਇਹ ਵੇਖਣਾ ਪਏਗਾ ਆਪਾਂ ਨੂੰ।
ਜੀ। ਹੂੰ। ਹੂੰ।
ਕੁਝ ਛੁੱਟੀਆਂ ਹੁਣ ਜਿੱਦਾਂ ਅੱਗੇ ਫਿਕਸ ਛੁੱਟੀਆਂ ਹੁੰਦੀਆਂ ਸੀ, ਹੁਣ ਕਈ ਚੀਜ਼ਾਂ ਨੇ, ਕਦੇ ਕੋਵਿਡ ਆ ਗਿਆ, ਕਦੇ ਫਲੱਡ ਆ ਗਏ, ਸਾਨੂੰ ਇਹ ਚੀਜ਼ਾਂ ਦੇਖਣੀਆਂ ਪੈਣਗੀਆਂ ਕਿ ਛੁੱਟੀਆਂ ਦਾ ਕੈਲੰਡਰ ਨਵੇਂ ਸਿਰੇ ਤੋਂ ਘੜਿਆ ਜਾਵੇ ਕਿ ਇਹ ਛੁੱਟੀਆਂ ਦਾ ਹਾਂਜੀ ਪੜ੍ਹਾਈ ਤੇ ਜ਼ਿਆਦਾ ਨੁਕਸਾਨ ਨਾ ਪਵੇ, ਕਿ ਉਧਰੋਂ ਘਟਾ ਕੇ ਸਹੀ ਮੌਸਮ ਦੇ ਵਿੱਚ ਇਸ ਤਰ੍ਹਾਂ ਦਾ ਕੈਲੰਡਰ ਸੈੱਟ ਕੀਤਾ ਜਾਵੇ ਕਿ ਨਿਕੜਿਆਂ ਦਾ ਜਾਂ ਬਾਲਾਂ ਦੀ ਪੜ੍ਹਾਈ ਦਾ ਕੋਈ ਨੁਕਸਾਨ ਨਾ ਹੋਵੇ ਤੇ ਇਹਨਾਂ ਨੂੰ ਇਹੋ ਜਿਹੇ ਮੌਸਮੀ ਮਾਰ ਤੋਂ ਵੀ ਬਚਾਇਆ ਜਾਏ।
ਹੂੰ। ਜੀ ਬਿਲਕੁਲ ਸਹਿਮਤ ਤੁਹਾਡੇ ਨਾਲ ਇਸ ਗੱਲ ਤੇ। ਹੂੰ। ਹੂੰ।
ਹਾਂ, ਇਹ ਸਿੱਖਿਆ ਮੰਤਰੀ ਗਿਫਟ ਵੀ ਦਿੰਦੇ। ਮੈਨੂੰ ਲੱਗਦਾ ਕਿ ਇਹ ਸਿੱਖਿਆ ਮੰਤਰੀ ਬੱਚਿਆਂ 'ਚ ਜ਼ਰੂਰ ਹਰਮਨ ਪਿਆਰੇ ਹੋਣਗੇ।
ਹੂੰ, ਬਿਲਕੁਲ।
ਦੇਖੋ, ਮੈਂ ਨਾ ਇੱਕ ਗੱਲ ਦੱਸਦਾ ਤੁਹਾਨੂੰ, ਇੱਕ ਤੇ ਆ ਪਤਾ ਨਹੀਂ ਕੀ ਆ, ਅਸੀਂ ਪ੍ਰੋਗਰਾਮ ਸ਼ੁਰੂ ਕਰਦੇ ਹਾਂ ਤੇ ਇੱਧਰੋਂ ਨੈੱਟ ਦਾ ਬੇੜਾ ਬਹਿ ਜਾਂਦਾ ਹੈ।
<laughs> ਸਹੀ ਗੱਲ ਹੈ।
ਹੈਂ, ਸਹੀ ਗੱਲ ਹੈ ਜੀ। ਉਹ ਸਾਡਾ ਬੰਦਾ ਘੜਿੱਚ ਘੜਿੱਚ ਜੀ ਜਦੋਂ ਕਰਨ ਲੱਗ ਜਾਂਦਾ, ਮੇਰੇ ਤਾਂ ਹੌਸਲੇ ਟੁੱਟ ਜਾਂਦੇ ਆ। ਚੱਲ ਪੁੱਤ ਘੋੜਿਆ, ਤੇਰੇ 'ਚ ਬੜੇ ਹੌਸਲੇ ਆ, ਤੇ ਫੇਰ ਸ਼ੁਰੂ ਕਰ ਲੈਂਦੇ ਆ। ਪਰ ਇਹ ਕੋਈ ਮੇਰੇ ਖਿਆਲ ਦੇ ਨਾਲ ਸਾਡੇ ਲਈ ਸ਼ੁਭ ਸੰਕੇਤ ਨਹੀਂ ਹੈ। ਖੈਰ ਚਲੋ, ਆਪਾਂ ਗੱਲ ਕਰਦੇ ਪਏ ਸੀਗੇ, ਚੱਲ ਪਿਆ ਜੀ।
ਚੱਲ ਪਈ, ਚੱਲ ਪਈ, ਕੋਈ ਗੱਲ ਨਹੀਂ ਜੀ।
ਹਾਂ ਬਿਲਕੁਲ ਵੀਰੇ, ਜਦੋਂ ਆ ਗੋਲ ਘਤਾਰਾ ਜਿਹਾ ਚੱਲਦਾ ਨਾ, ਸਭ ਤੋਂ ਜ਼ਿਆਦਾ ਦਿਲ ਮੇਰਾ ਬਹਿੰਦਾ, ਲੈ ਟੁੱਟ ਜਾਂਦੀ ਆ, ਹੌਸਲੇ ਵੀ ਟੁੱਟ ਜਾਂਦੇ ਆ।
<laughs> ਜੀ। ਹੂੰ।
ਫਿਰ ਫਿਰ ਕਹੀਦੇ ਚੱਲ ਪੁੱਤ ਘੋੜਿਆ, ਤੇਰੇ 'ਚ ਬੜੇ ਹੌਸਲੇ ਆ, ਫਿਰ ਨਵੇਂ ਸਿਰੇ ਤੋਂ ਸ਼ੁਰੂਆਤ ਆ। ਤਾਂ ਗੱਲ ਇਹ ਆ ਕਿ ਕੋਈ ਨਹੀਂ, ਇਹ ਵੀ ਨੁਕਸ ਦੂਰ ਕਰਦੇ ਆ। ਤੇ ਮੈਂ ਕਹਿ ਰਿਹਾ ਸੀਗਾ ਕਿ ਇਹ ਸਿੱਖਿਆ ਮੰਤਰੀ ਬੈਂਸ ਸਾਹਿਬ ਹੈ ਜਿਹੜੇ ਜਵਾਕਾਂ 'ਚ ਖਾਸ, ਕਿਉਂਕਿ ਇਹਨਾਂ ਦੇ ਕਾਰਜਕਾਲ 'ਚ ਛੁੱਟੀਆਂ ਜ਼ਿਆਦਾ ਹੋਈਆਂ ਹਨ, ਯਾਦ ਰੱਖੇ ਜਾਣਗੇ।
ਹੂੰ। ਛੁੱਟੀਆਂ ਬਹੁਤ ਹੋਈਆਂ।